ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿੱਦਾਂ ਕਿ ਆਪਾਂ ਜਾਣਦੇ, ਭਾਰਤ ਦੇਸ਼ ਵਿੱਚ ਅੱਜ ਤਾਂ ਮੁੱਦਾ ਚੱਲਦਾ ਪਿਆ, Chief Justice of India BR Gavai ਦੇ ਜੋ ਇੱਕ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਰਕੇਸ਼ ਵੱਲੋਂ, ਜੋ ਕਿ ਬੜੀ ਮੰਦਭਾਗੀ ਘਟਨਾ ਆ। ਔਰ ਨੰਬਰ 1 ਤਾਂ ਉਹਨਾਂ ਨੇ ਜੁੱਤੀ ਮਾਰੀ ਗਈ, ਨੰਬਰ 2 ਜਿਸ ਬੰਦੇ ਨੇ ਜੁੱਤੀ ਮਾਰੀ ਉਹਨੂੰ ਬਾਇੱਜ਼ਤ ਰਿਹਾ ਕਰ ਦਿੱਤਾ ਗਿਆ। ਜੇਕਰ BR Gavai ਦੀ ਜਗ੍ਹਾ ਤੇ ਜੇਕਰ ਕੋਈ ਜਨਰਲ ਜੱਜ ਹੁੰਦਾ ਤੇ ਜੇਕਰ ਕਿਸੇ ਐਸਸੀ ਜਾਂ ਕਿਸੇ ਮਿਨੋਰਟੀ ਨੇ, ਸਿੱਖ, ਮੁਸਲਿਮ ਜਾਂ ਦਲਿਤ ਨੇ ਜੁੱਤੀ ਮਾਰੀ ਹੁੰਦੀ ਤਾਂ ਉੱਤੇ NSA ਲੱਗਣਾ ਸੀਗਾ, ਦੇਸ਼ ਧਰੋਹ ਦਾ ਪਰਚਾ ਹੋਣਾ ਸੀਗਾ। ਇਹ ਬਹੁਤ ਵੱਡਾ ਇੱਕ ਜਾਤੀ ਵਿਤਕਰਾ ਆ। ਉਸ ਵਿਤਕਰੇ ਦੇ ਕਰਕੇ ਅਸੀਂ ਅੱਜ ਇੱਥੇ ਖੜੇ ਹਾਂ। ਦੇਖੋ, ਜਿਹੜੀ ਚੀਫ ਜਸਟਿਸ ਆਫ ਇੰਡੀਆ ਕਿੱਡੀ ਵੱਡੀ ਇੱਕ ਪੋਸਟ ਆ, ਐਡੀ ਵੱਡੀ ਪੋਸਟ ਦੇ ਬਾਵਜੂਦ ਇੱਕ ਦਲਿਤ ਅਫਸਰ ਦੇ ਪ੍ਰਤੀ ਇਹਨਾਂ ਮਨੂਵਾਦੀ ਲੋਕਾਂ ਦੀ ਇਹ ਸੋਚ ਆ ਤੇ ਆਮ ਜਿਹੜੇ ਦਲਿਤ ਆ ਉਹਨਾਂ ਦੇ ਪ੍ਰਤੀ ਕੀ ਸੋਚ ਹੋਊਗੀ? ਇਹ ਭਾਰਤ ਦੇ ਵਿੱਚ ਪਹਿਲੀ ਵਾਰੀ ਨਹੀਂ ਹੋਇਆ। ਪਹਿਲਾਂ ਵੀ ਭਾਰਤ ਦੇਸ਼ ਵਿੱਚ ਜਿਹੜੇ ਰਾਸ਼ਟਰਪਤੀ ਆ, ਭਾਰਤ ਦੇਸ਼ ਦੇ ਰਾਸ਼ਟਰਪਤੀ ਨੂੰ ਮੰਦਿਰ ਵਿੱਚ ਵੜਨ ਦਿੱਤਾ ਗਿਆ ਸੀਗਾ ਤੇ ਅੱਜ ਇਹ ਉਹੀ ਪ੍ਰਵਿਰਤੀ ਆ। ਇਹ ਉਹੀ ਲੋਕ ਆ ਜਿਨ੍ਹਾਂ ਨੇ ਸਾਵਿਤਰੀ ਬਾਈ ਫੂਲੇ ਜਦੋਂ ਔਰਤਾਂ ਨੂੰ ਪੜ੍ਹਾਉਣ ਜਾਂਦੀ ਸੀ, ਉਹਨਾਂ ਦੇ ਵੱਟੇ ਮਾਰਦੇ ਸੀਗੇ, ਉਹਨਾਂ ਤੇ ਗਾਰਾ ਸਿੱਟਦੇ ਸੀ। ਇਹ ਉਹੀ ਲੋਕ ਆ ਜਿਨ੍ਹਾਂ ਨੇ ਅੱਜ ਜਸਟਿਸ BR Gavai ਦੇ ਉੱਤੇ ਜਿਹੜਾ ਜੁੱਤਾ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਜਿਹੜੀ ਆ ਕੀਤੀ ਆ। ਉਹ ਦਲਿਤ ਸਮਾਜ, SC, BC ਅਤੇ ਘੱਟ ਗਿਣਤੀ ਸਮਾਜ ਇਸ ਚੀਜ਼ ਨੂੰ ਕਦੀ ਬਰਦਾਸ਼ਤ ਨਹੀਂ ਕਰੂਗਾ। ਉਹਦੇ ਵਿਰੋਧ ਵਿੱਚ ਅੱਜ ਅਸੀਂ RSS ਤੇ BJP Mohan Bhagwat ਦਾ ਜਿਹੜਾ ਪੁਤਲਾ ਉਹ ਫੂਕਣ ਜਾ ਰਹੇ ਹਾਂ।
ਕਿੱਦਾਂ ਦੇਖਦੇ ਹੋ ਕਿ ਇੰਨੇ ਦਿਨ ਹੋਣ ਦੇ ਬਾਵਜੂਦ ਵੀ ਨਾ ਉੱਤੇ ਕੋਈ ਪਰਚਾ ਦਿੱਤਾ ਗਿਆ, ਨਾ ਤਾਂ ਉਸ ਨੂੰ ਛੱਡ ਦਿੱਤਾ ਗਿਆ?
ਦੇਖੋ, ਇਹ ਜਿਹੜੀ ਘਟਨਾ ਨਾ, ਇਹ ਇੰਡੀਆ ਦੇ ਵਿੱਚ ਦਲਿਤਾਂ ਦੀ ਪੋਜੀਸ਼ਨ ਬਾਰੇ ਦੱਸਦੀ ਆ। ਇਹ ਕਿੱਦਾਂ ਦੇਸ਼ ਦੇ ਵਿੱਚ ਵਿਪਰਵਾਦ ਜਾਂ ਬ੍ਰਾਹਮਣਵਾਦ ਕਿੰਨਾ ਭਾਰੂ ਆ ਤੇ ਇਹ ਸਨਾਤਨਤਾ ਵਾਲੇ ਜਾਂ RSS ਵਾਲੇ, BJP ਵਾਲੇ, ਇਹਨਾਂ ਦੀ ਪਾਲਿਸੀ ਇਹ ਕਿੱਦਾਂ ਰਨ ਕਰ ਰਹੇ ਆ ਵੀ ਇੱਕ ਸੁਪਰੀਮ ਕੋਰਟ ਦਾ ਮੁੱਖ ਜੱਜ ਦੇ ਲਈ ਇੱਕ ਰਕੇਸ਼ ਨਾਮਕ ਜਿਹੜਾ ਉੱਥੇ ਦਾ ਇੱਕ ਸੀਨੀਅਰ ਵਕੀਲ ਸੀ, ਉਹ ਐਦਾਂ ਸੋਚ ਸਕਦਾ। ਮੈਂ ਉਹਦਾ ਸੋਚਣਾ ਹੀ ਭਾਰੂ ਆ ਤੇ ਉਹਨੇ ਜੋ ਕਾਰਵਾਈ ਕੀਤੀ ਹੈ, ਇਹ ਬਹੁਤ ਹੀ ਗਲਤ ਆ। ਤੇ ਉਹਦੇ ਤੇ ਮਤਲਬ ਸਾਡੇ ਵੱਲੋਂ ਤਾਂ ਐਂ ਆ ਵੀ ਉਹ ਤੇ ਸਖਤ ਜਦੋਂ ਅਸੀਂ ਕਾਰਵਾਈ ਕਹਿੰਦੇ ਆ ਨਾ, ਤੇ ਸਾਨੂੰ ਦੀਂਹਦਾ ਨਹੀਂ ਵੀ ਉਹ ਤੇ ਕਿਆ ਕਾਰਵਾਈ ਹੋਊਗੀ। ਤੇ ਮਤਲਬ ਅਸੀਂ ਇਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਇਹ ਚੀਜ਼ਾਂ ਨੂੰ ਬੈਕ ਕਰਦੀਆਂ, RSS, BJP, ਅਸੀਂ ਉਹਨਾਂ ਦਾ ਦੇਖੋ ਮੋਹਨ ਭਾਗਵਤ ਦਾ ਪੁਤਲਾ ਫੂਕ ਰਹੇ ਆ। ਇਹਨਾਂ ਨੇ ਪੂਰੇ ਇੰਡੀਆ ਦੇ ਵਿੱਚ ਜਿਹੜਾ ਆ ਇੱਥੇ ਦਲਿਤਾਂ ਦਾ ਜਾਂ ਜਿਹੜੀਆਂ ਮਿਨੋਰਟੀਜ਼ ਆ, ਉਹਨਾਂ ਦਾ ਜੀਣਾ ਜਿਹੜਾ ਆ ਉਹ ਦੁਰਭਰ ਕੀਤਾ ਹੋਇਆ ਆ। ਇਹਨਾਂ ਦੀਆਂ ਪਾਲਿਸੀਆਂ, ਇਹਨਾਂ ਦੀ ਵਿਚਾਰਧਾਰਾ ਜਿਹੜੀ ਮਨੁੱਖਤਾ ਦੇ ਵਿਰੋਧੀ ਆ।
ਘੱਟ ਗਿਣਤੀ ਦੇ ਨਾਲ ਅਕਸਰ ਹੀ ਇਦਾਂ ਦੇ ਜੋ ਕਿ ਵਾਰਦਾਤਾਂ ਆਉਂਦੀਆਂ ਰਹਿੰਦੀਆਂ, ਪਰ ਫਿਰ ਵੀ ਕਿਤੇ ਨਾ ਕਿਤੇ ਇਕੱਠੇ ਹੋਣ ਦੀ ਲੋੜ ਹੈ। ਸਾਡਾ ਭਾਈਚਾਰਾ ਕਿਉਂ ਇਕੱਠਾ ਨਹੀਂ ਹੋ ਰਿਹਾ ਇਸ ਚੀਜ਼ ਨਾਲ?
ਨਹੀਂ, ਦੇਖੋ, ਅਸੀਂ ਇਕੱਠੇ ਆ। ਦਰਅਸਲ ਜਾਗਰੂਕਤਾ ਦੀ ਥੋੜ੍ਹੀ ਜਿਹੀ ਘਾਟ ਹੁੰਦੀ ਆ, ਪਰ ਐਂ ਦੀ ਗੱਲ ਨਹੀਂ। ਅੱਜ ਤੁਸੀਂ ਦੇਖੋ, ਇੱਕ ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਸਾਰੇ ਜਾਣੇ ਇਕੱਠੇ ਹੋਏ ਆ ਅਸੀਂ।
ਜੇਕਰ।